ਪ੍ਰੇਮ ਪੰਥ ਕੀ ਪਾਲਕੀ ਰਵਿਦਾਸ ਬੈਠਿਓ ਆਏ। ਸਾਚੇ ਸੁਆਮੀ ਮਿਲਨ ਕੋ ਆਨੰਦ ਕੇ ਹੋ ਨਾ ਜਾਏ।
ਸਤਨਾਮ ਸਤਨਾਮ। ਸਾਚੇ ਸੁਆਮੀ
ਸਾਚੇ ਸੁਆਮੀ ਮਿਲਨ ਕੋ ਆਨੰਦ ਕੇ ਹੋ ਨਾ ਜਾਏ। ਬਾਬਾ ਪਿੱਪਲ ਦਾਸ ਗੁਰੂ ਸਰਵਣ ਦਾਸ ਹਰੀਦਾਸ ਗੁਰ ਜੋਏ। ਸੋ ਹਮਰੀ ਰਖਿਆ ਕਰੈ ਬਿਗਨ ਨਾ ਲਾਗੈ ਕੋਏ। ਧੰਨ ਧੰਨ ਸਤਿਗੁਰੂ ਗਰੀਬਦਾਸ ਬੰਦੋ ਨਿਤ ਸੁਬਾ ਸ਼ਾਮ। ਚਰਨ ਕਮਲ ਕੋ ਡੰਡਵਤ ਕੋਟਿ ਕੋਟ ਪ੍ਰਣਾਮ। ਸਤਿਗੁਰੂ ਰਾਮਾਨੰਦ ਜੀ ਤੇਰੇ ਚਰਨੋਂ ਮੇ ਨਮਸਕਾਰ ਨਮਸਕਾਰ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਨੂੰ ਮਾਘ ਦੇ ਮਹੀਨੇ ਦੀਆਂ ਮਾਘੀ ਦੀਆਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰ ਸੁਆਮੀ ਹਜ਼ੂਰ ਮਹਾਰਾਜ ਗੁਰਗੱਦੀ ਤੇ ਬਿਰਾਜਮਾਨ ਸਤਿਗੁਰ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੇ ਦਰਸ਼ਨ ਕਰ ਰਹੇ ਹਾਂ। ਮਹਾਰਾਜ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਕੋਟ ਕੋਟ ਪ੍ਰਣਾਮ। ਸਤਸੰਗ ਦਾ ਸਰੋਵਰ ਚੱਲਦਾ, ਸਤਸੰਗ ਦਾ ਸਰੋਵਰ ਚੱਲਦਾ, ਜਨਮਾਂ ਦੀਆਂ ਮੈਲਾਂ ਧੋਵੇ। ਸਤਸੰਗ ਦਾ ਸਰੋਵਰ ਚੱਲਦਾ, ਜਨਮਾਂ ਦੀਆਂ ਮੈਲਾਂ ਧੋਵੇ।
ਸਤਸੰਗ ਦਾ ਸਰੋਵਰ ਚੱਲਦਾ, ਜਨਮਾਂ ਦੀਆਂ ਮੈਲਾਂ ਧੋਵੇ। ਸਤਸੰਗ ਦਾ ਸਰੋਵਰ ਚੱਲਦਾ ਸਤ ਮੈਲਾਂ ਧੋਵੇ।
ਸਤਸੰਗ ਦਾ ਸਰੋਵਰ ਚੱਲਦਾ, ਜਨਮਾਂ ਦੀਆਂ ਮੈਲਾਂ ਧੋਵੇ। ਸਤਸੰਗ ਦਾ ਸਰੋਵਰ ਚੱਲਦਾ, ਜਨਮਾਂ ਦੀਆਂ ਮੈਲਾਂ ਧੋਵੇ।
ਸਤਸੰਗ ਦਾ ਸਰੋਵਰ ਚੱਲਦਾ ਜਨਮਾਂ ਦੀਆਂ ਮੈਲਾਂ ਧੋਵੇ। ਸਤਸੰਗ ਦਾ ਸਰੋਵਰ ਚੱਲਦਾ ਜਨਮਾਂ ਦੀਆਂ ਮੈਲਾਂ ਧੋਵੇ।
ਜਨਮਾਂ ਦੀਆਂ ਮੈਲਾਂ ਧੋਵੇ, ਜਨਮਾਂ ਦੀਆਂ ਮੈਲਾਂ ਧੋਵੇ, ਜਨਮਾਂ
ਜਨਮਾਂ ਦੀਆਂ ਮੈਲਾਂ ਧੋਵੇ, ਜਨਮਾਂ ਦੀਆਂ ਮੈਲਾਂ ਧੋਵੇ।
ਜਨਮਾਂ ਦੀਆਂ ਮੈਲਾਂ ਧੋਵੇ, ਜਨਮਾਂ ਦੀਆਂ ਮੈਲਾਂ ਧੋਵੇ।
ਜਨਮਾਂ ਦੀਆਂ ਮੈਲਾਂ ਧੋਵੇ, ਜਨਮਾਂ ਦੀਆਂ ਮੈਲਾਂ ਧੋਵੇ।
ਸਤਸੰਗ ਦਾ ਸਰੋਵਰ ਚੱਲਦਾ, ਜਨਮਾਂ ਦੀਆਂ ਮੈਲਾਂ ਧੋਵੇ। ਸਤਸੰਗ ਦਾ ਸਰੋਵਰ
ਵਰ ਚੱਲਦਾ ਜਨਮਾਂ ਦੀਆਂ ਮੈਲਾਂ ਧੋਵੇ। ਸਤਸੰਗ ਦਾ ਸਰੋਵਰ ਚੱਲਦਾ ਜਨਮਾਂ ਦੀਆਂ ਮੈਲਾਂ ਧੋਵੇ।
ਬੋ ਜਨਮਾਂ ਦੀ ਲੱਗੀ ਮੈਲ, ਬੋ ਜਨਮਾਂ ਦੀ ਲੱਗੀ ਮੈਲ, ਬੋ ਜਨਮਾਂ ਦੀ
ਦੀ ਲੱਗੀ ਮੈਲ, ਹੋ ਜਨਮਾਂ ਦੀ ਲੱਗੀ ਮੈਲ।
ਬੋ ਜਨਮਾਂ ਦੀ ਲੱਗੀ ਮੈਲ, ਬੋ ਜਨਮਾਂ ਦੀ ਲੱਗੀ ਮੈਲ, ਬੋ ਜਨਮਾਂ
ਜਨਮਾਂ ਦੀ ਲੱਗੀ ਮੈਲ, ਬਹੁ ਜਨਮਾਂ ਦੀ ਲੱਗੀ ਮੈਲ।
ਸਤ ਸੰਗ ਵਿੱਚ ਧੋ ਹੁੰਦੀ ਮੈਲ, ਸਤ ਸੰਗ ਵਿੱਚ ਧੋ ਹੁੰਦੀ ਮੈਲ, ਸਤ ਸੰਗ ਵਿੱਚ
ਧੋ ਹੁੰਦੀ ਮੈਲ, ਸਤਸੰਗ ਵਿੱਚ ਧੋ ਹੁੰਦੀ ਮੈਲ।
ਬੋ ਜਨਮਾਂ ਦੀ ਲੱਗੀ ਮੈਲ, ਬੋ ਜਨਮਾਂ ਦੀ ਲੱਗੀ ਮੈਲ, ਬੋ ਜਨਮਾਂ ਦੀ
ਲੱਗੀ ਮੈਲ, ਬਹੁ ਜਨਮਾਂ ਦੀ ਲੱਗੀ ਮੈਲ।
ਸਤ ਸੰਗ ਵਿੱਚ ਧੋ ਹੁੰਦੀ ਮੈਲ, ਸਤ ਸੰਗ ਵਿੱਚ ਧੋ ਹੁੰਦੀ ਮੈਲ, ਸਤ ਸੰਗ ਵਿੱਚ ਧੋ
ਹੁੰਦੀ ਮੈਲ, ਸਤਸੰਗ ਵਿੱਚ ਧੋ ਹੁੰਦੀ।
ਓ ਸਤਿਗੁਰੂ ਨਾਮ ਦਾ ਸਾਬਣ ਦਿੰਦੇ, ਸਤਿਗੁਰੂ ਨਾਮ ਦਾ ਸਾਬਣ ਦਿੰਦੇ, ਸਤਿਗੁਰੂ
ਨਾਮ ਦਾ ਸਾਬਣ ਦਿੰਦੇ, ਸਤਿਗੁਰੂ ਨਾਮ ਦਾ ਸਾਬਣ ਦਿੰਦੇ।
ਸਤਿਗੁਰੂ ਨਾਮ ਦਾ ਸਾਬਣ ਦਿੰਦੇ, ਜਨਮਾਂ ਦੀਆਂ ਮੈਲਾਂ ਧੋਵੇ। ਸਤ ਸੰਗ ਦਾ ਸਰੋਵਰ ਚੱਲਦਾ, ਜਨਮਾਂ ਦੀਆਂ ਮੈਲਾਂ ਧੋਵੇ।
ਸਤਸੰਗ ਦਾ ਸਰੋਵਰ ਚੱਲਦਾ ਜਨਮਾਂ ਦੀਆਂ ਮੈਲਾਂ ਧੋਵੇ।
ਸਤਸੰਗ ਦਾ ਸਰੋਵਰ ਚੱਲਦਾ ਜਨਮਾਂ ਦੀਆਂ ਮੈਲਾਂ ਧੋਵੇ।
ਮੂਤ ਪਲੀਤੀ ਕੱਪੜ ਹੋਏ ਤੇ ਸਾਬਣ ਲਈਏ ਉਹ ਧੋਏ। ਭਰੀਏ ਮਤ ਪਾਪਾ ਕੇ ਸੰਗ, ਉਹ ਧੋਪੇ ਨਾ ਵੇਖੇ ਰੰਗ। ਰੱਬ ਪ੍ਰਗਾਸ ਰਜਨੀ ਜਥਾ, ਗਤ ਜਾਣਤ ਸਭ ਸੰਸਾਰ। ਪਾਰਸ ਮਾਨੋ ਤਾਂ ਬੋ ਛੁਐ, ਕਨਕ ਹੋਤ ਨਹੀਂ ਬਾਰ। ਸਤ ਸੰਗ ਦਾ ਸਰੋਵਰ ਚੱਲਦਾ ਜਨਮਾਂ ਦੀਆਂ ਮੈਲਾਂ ਧੋਵੇ।
ਸਤਸੰਗ ਦਾ ਸਰੋਵਰ ਚੱਲਦਾ ਜਨਮਾਂ ਦੀਆਂ ਮੈਲਾਂ ਧੋਵੇ।
ਰੂਹ ਹੁੰਦੀ ਜਾਵੇ ਰੰਗ ਜੀ, ਰੂਹ ਹੁੰਦੀ ਜਾਵੇ ਰੰਗ ਜੀ।
ਰੂਹ ਹੁੰਦੀ ਜਾਵੇ ਰੰਗ ਜੀ, ਰੂਹ ਹੁੰਦੀ ਜਾਵੇ ਰੰਗ ਜੀ।
ਸਤਿਗੁਰ ਦਿੰਦੇ ਐਸਾ ਰੰਗ ਜੀ, ਸਤਿਗੁਰ ਦਿੰਦੇ ਐਸਾ ਰੰਗ ਜੀ।
ਸਤਿਗੁਰ ਦਿੰਦੇ ਐਸਾ ਰੰਗ ਜੀ, ਸਤਿਗੁਰ ਦਿੰਦੇ ਐਸਾ ਰੰਗ ਜੀ।
ਰੂਹ ਹੁੰਦੀ ਜਾਵੇ ਰੰਗ ਜੀ, ਰੂਹ ਹੁੰਦੀ ਜਾਵੇ ਰੰਗ ਜੀ, ਰੂਹ
ਰੂਹ ਹੁੰਦੀ ਜਾਵੇ ਰੰਗ ਜੀ, ਰੂਹ ਹੁੰਦੀ ਜਾਵੇ ਰੰਗ ਜੀ।
ਸਤਿਗੁਰ ਦਿੰਦੇ ਐਸਾ ਰੰਗ ਜੀ, ਸਤਿਗੁਰ ਦਿੰਦੇ ਐਸਾ ਰੰਗ ਜੀ, ਸਤਿਗੁਰ ਦਿੰਦੇ।
ਸਤਿਗੁਰ ਦਿੰਦੇ ਐਸਾ ਰੰਗ ਜੀ, ਸਤਿਗੁਰ ਦਿੰਦੇ ਐਸਾ ਰੰਗ ਜੀ।
ਉਹ ਜਾਂਦਾ ਨਸ਼ਾ ਨਾਮ ਦਾ ਚੜ ਜੀ ਜਾਂਦਾ, ਨਸ਼ਾ ਨਾਮ ਦਾ ਚੜ ਜੀ। ਉਹ ਜਾਂਦਾ,
ਉਹ ਜਾਂਦਾ ਨਸ਼ਾ ਨਾਮ ਦਾ ਚੜ ਜੀ ਜਾਂਦਾ, ਨਸ਼ਾ ਨਾਮ ਦਾ ਚੜ ਜੀ।
ਉਹ ਜਾਂਦਾ ਨਸ਼ਾ ਨਾਮ ਦਾ ਚੜ ਜੀ ਜਾਂਦਾ, ਨਸ਼ਾ ਨਾਮ ਦਾ ਚੜ ਜੀ ਜਾਂਦਾ।
ਜਾਂਦਾ ਨਸ਼ਾ ਨਾਮ ਦਾ ਚੜ ਜੀ ਜਾਂਦਾ, ਨਸ਼ਾ ਨਾਮ ਦਾ ਚੜ ਜੀ।
ਲਾਲੀ ਮੇਰੇ ਲਾਲ ਕੀ ਜਤ ਦੇਖੂੰ ਤਤ ਲਾਲ, ਲਾਲੀ ਦੇਖਣ ਮੈਂ ਗਈ ਮੈਂ ਪੀ ਹੋ ਗਈ ਲਾਲ। ਰਵਿਦਾਸ ਮਧੁਰਾ ਕਿਆ ਪੀਜੀਐ, ਜੋ ਚੜੇ ਚੜੇ ਉਤਰਾਏ। ਨਾਮ ਮਹਾਰਸ ਪੀਜੀਐ, ਜੋ ਚੜੇ ਨਹੀਂ ਉਤਰਾਏ। ਉਹ ਜਾਂਦਾ ਨਸ਼ਾ ਨਾਮ ਦਾ ਚੜ ਜੀ ਜਾਂਦਾ, ਨਸ਼ਾ ਨਾਮ ਦਾ ਚੜ ਜੀ ਜਾਂਦਾ।
ਨਸ਼ਾ ਨਾਮ ਦਾ ਚੜ ਜੀ ਜਾਂਦਾ, ਨਸ਼ਾ ਨਾਮ ਦਾ ਚੜ ਜੀ।
ਉਹ ਜਾਂਦਾ ਨਸ਼ਾ ਨਾਮ ਦਾ ਚੜ ਜੀ ਜਾਂਦਾ, ਨਸ਼ਾ ਨਾਮ ਦਾ ਚੜ ਜੀ ਜਾਂਦਾ।
ਜਾਂਦਾ ਨਸ਼ਾ ਨਾਮ ਦਾ ਚੜ ਜੀ ਜਾਂਦਾ, ਨਸ਼ਾ ਨਾਮ ਦਾ ਚੜ ਜੀ।
ਉਹ ਜਾਂਦਾ ਨਸ਼ਾ ਨਾਮ ਦਾ ਚੜ ਜੀ ਜਾਂਦਾ, ਨਸ਼ਾ ਨਾਮ ਦਾ ਚੜ ਜੀ। ਜਨਮਾਂ ਦੀਆਂ ਮੈਲਾਂ ਧੋਵੇ। ਸਤਸੰਗ ਦਾ ਸਰੋਵਰ ਚੱਲਦਾ ਜਨਮਾਂ ਦੀਆਂ ਮੈਲਾਂ ਧੋਵੇ।
ਸਤਸੰਗ ਦਾ ਸਰੋਵਰ ਚੱਲਦਾ ਜਨਮਾਂ ਦੀਆਂ ਮੈਲਾਂ ਧੋਵੇ। ਸਤਸੰਗ ਦਾ ਸਰੋਵਰ ਚੱਲਦਾ, ਜਨਮਾਂ ਦੀਆਂ ਮੈਲਾਂ ਧੋਵੇ।
ਆਣ ਜਾਣ ਤੋਂ ਮਿਲਦੀ ਮੁਕਤੀ, ਆਣ ਜਾਣ ਤੋਂ ਮਿਲਦੀ ਮੁਕਤੀ, ਆਣ
ਆਣ ਜਾਣ ਤੋਂ ਮਿਲਦੀ ਮੁਕਤੀ, ਆਣ ਜਾਣ ਤੋਂ ਮਿਲਦੀ ਮੁਕਤੀ,
ਆਣ ਜਾਣ ਤੋਂ ਮਿਲਦੀ ਮੁਕਤੀ, ਆਣ ਜਾਣ ਤੋਂ ਮਿਲਦੀ ਮੁਕਤੀ, ਆਣ ਜਾਣ ਤੋਂ
ਆਣ ਜਾਣ ਤੋਂ ਮਿਲਦੀ ਮੁਕਤੀ, ਆਣ ਜਾਣ ਤੋਂ ਮਿਲਦੀ ਮੁਕਤੀ।
ਸਤਿਗੁਰ ਦੱਸਦੇ ਐਸੀ ਜੁਗਤੀ, ਸਤਿਗੁਰ ਦੱਸਦੇ ਐਸੀ ਜੁਗਤੀ, ਸਤਿਗੁਰ ਦੱਸਦੇ।
ਸਤਿਗੁਰ ਦੱਸਦੇ ਐਸੀ ਜੁਗਤੀ, ਸਤਿਗੁਰ ਦੱਸਦੇ ਐਸੀ ਜੁਗਤੀ।
ਓ ਬਰਿੰਦਰ ਭਵ ਸਾਗਰ ਚੋਂ ਤਰਜੀ ਬਰਿੰਦਰ, ਭਵ ਸਾਗਰ ਚੋਂ ਤਰਜੀ ਬਰਿੰਦਰ,
ਭਵ ਸਾਗਰ ਚੋਂ ਤਰਜੀ ਬਰਿੰਦਰ, ਭਵ ਸਾਗਰ ਚੋਂ ਤਰਜੀ,
ਓ ਬਰਿੰਦਰ ਭਵ ਸਾਗਰ ਚੋਂ ਤਰਜੀ ਬਰਿੰਦਰ, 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 ਭਵ ਸਾਗਰ ਚੋਂ ਤਰਜੀ ਜਨਮਾਂ ਦੀਆਂ ਮੈਲਾਂ ਧੋਵੇ।
ਭਵ ਸਾਗਰ ਚੋਂ ਤਰਜੀ, ਭਵ ਸਾਗਰ ਚੋਂ ਤਰਜੀ।
ਸਤਸੰਗ ਦਾ ਸਰੋਵਰ ਚੱਲਦਾ, ਜਨਮਾਂ ਦੀਆਂ ਮੈਲਾਂ ਧੋਵੇ।
ਸਤਸੰਗ ਦਾ ਸਰੋਵਰ ਚੱਲਦਾ, ਜਨਮਾਂ ਦੀਆਂ ਮੈਲਾਂ ਧੋਵੇ। ਸਰੋਵਰ ਚੱਲਦਾ, ਜਨਮਾਂ ਦੀਆਂ ਮੈਲਾਂ ਧੋਵੇ।
ਓ ਜਨਮਾਂ ਦੀਆਂ ਮੈਲਾਂ ਧੋਵੇ, ਜਨਮਾਂ ਦੀਆਂ ਮੈਲਾਂ ਧੋਵੇ,
ਜਨਮਾਂ ਦੀਆਂ ਮੈਲਾਂ ਧੋਵੇ, ਜਨਮਾਂ ਦੀਆਂ ਮੈਲਾਂ ਧੋਵੇ,
ਜਨਮਾਂ ਦੀਆਂ ਮੈਲਾਂ ਧੋਵੇ, ਜਨਮਾਂ ਦੀਆਂ ਮੈਲਾਂ ਧੋਵੇ।
ਜਨਮਾਂ ਦੀਆਂ ਮੈਲਾਂ ਧੋਵੇ, ਜਨਮਾਂ ਦੀਆਂ ਮੈਲਾਂ ਧੋਵੇ।
ਸਤਸੰਗ ਦਾ ਸਰੋਵਰ ਚੱਲਦਾ, ਜਨਮਾਂ ਦੀਆਂ ਮੈਲਾਂ ਧੋਵੇ। ਸਤਸੰਗ ਦਾ ਸਰੋਵਰ ਚੱਲਦਾ, ਜਨਮਾਂ ਦੀਆਂ ਮੈਲਾਂ ਧੋਵੇ,
ਸਤਸੰਗ ਦਾ ਸਰੋਵਰ ਚੱਲਦਾ, ਜਨਮਾਂ ਦੀਆਂ ਮੈਲਾਂ ਧੋਵੇ।
ਜਨਮਾਂ ਦੀਆਂ ਮੈਲਾਂ ਧੋਵੇ। ਜੈ ਗੁਰਦੇਵ, ਧੰਨ ਗੁਰਦੇਵ।
ਸੋ ਬਹੁਤ ਬਹੁਤ ਧੰਨਵਾਦ ਮਨਦੀਪ ਦਾਸ ਵਿੱਕੀ ਜੀ ਦਾ। ਮੈਂ ਬੇਨਤੀ ਕਰਦਾ ਹਾਂ ਸ਼੍ਰੀ ਗੁਰੂ ਰਵਿਦਾਸ ਸੰਗੀਤ ਅਕੈਡਮੀ ਦੇ ਪਿਆਰੇ ਬੱਚੇ ਅੰਜਲੀ, ਉਹਨਾਂ ਦੇ ਜਥੇ ਨੂੰ ਬੇਨਤੀ ਕਰਦਾ ਹਾਂ ਕਿਰਪਾ ਕਰਕੇ ਮੰਚ ਤੇ ਆਉਣ। ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਪਬਲਿਕ ਚੈਰੀਟੇਬਲ ਟਰਸਟ ਦੇ ਸਮੁੱਚੇ ਟਰਸਟੀ ਸਹਿਬਾਨ, ਜਨਰਲ ਸੈਕਟਰੀ ਸ਼੍ਰੀਮਾਨ ਸਤਪਾਲ ਹੀਰ ਜੀ, ਟਰਸਟ ਦੇ ਜੁਆਇੰਟ ਸੈਕਟਰੀ ਸ਼੍ਰੀਮਾਨ ਸਤਪਾਲ ਧਰਮਪਾਲ ਸਿਮਕ ਜੀ, ਸ਼੍ਰੀ ਨਿਰੰਜਨ ਚੀਮਾ ਜੀ, ਸ਼੍ਰੀ ਪਾਖਰ ਚੰਦ ਜੀ, ਸ਼੍ਰੀ ਪਰਮਿੰਦਰ ਜੀ, ਸੇਠ ਦੇਸਰਾਜ ਜੀ, ਮਹਾਰਾਜ ਜੀ ਪਾਸ ਆਉਣ ਦੀ ਕਿਰਪਾਲਤਾ ਕਰਨ। ਤੋ ਆਓ ਮਹਾਂਪੁਰਸ਼ਾਂ ਦੀ ਮਹਿਮਾ ਸਰਵਣ ਕਰੀਏ ਜੀ।
ਜੋ ਬੋਲੇ ਸੋ ਨਿਰਭੈ ਸਤਿਗੁਰ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰ ਸਵਾਮੀ ਸਰਵਨਦਾਸ ਮਹਾਰਾਜ ਕੀ ਜੈ। ਤੇਰਾ ਜੀ ਮੈਂ ਹੋ ਗਿਆ, ਤੇਰਾ ਹੋ ਕੇ ਰਹਿਣਾ ਦਾਤਾ। ਤੇਰਾ ਜੀ ਮੈਂ ਹੋ ਗਿਆ, ਤੇਰਾ ਹੋ ਕੇ ਰਹਿਣਾ ਦਾਤਾ। ਤੇਰਾ ਜੀ ਮੈਂ ਹੋ ਗਿਆ, ਤੇਰਾ ਹੋ ਕੇ ਰਹਿਣਾ ਦਾਤਾ। ਤੇਰਾ ਜੀ ਮੈਂ ਹੋ ਗਿਆ, ਤੇਰਾ ਹੋ ਕੇ ਰਹਿਣਾ ਦਾਤਾ। ਤੇਰੇ ਦਰ ਚੌਖਟ ਤੇ ਸਦਾ ਬੈਠੇ ਰਹਿਣਾ ਦਾਤਾ। ਤੇਰੇ ਦਰ ਚੌਖਟ ਤੇ ਸਦਾ ਬੈਠੇ ਰਹਿਣਾ ਦਾਤਾ। ਤੇਰਾ ਜੀ ਮੈਂ ਹੋ ਗਿਆ, ਤੇਰਾ ਹੋ ਕੇ ਰਹਿਣਾ ਦਾਤਾ। ਤੂੰ ਹੀ ਏ ਕਿਨਾਰਾ ਮੇਰਾ, ਤੂੰ ਹੀ ਏ ਸਹਾਰਾ ਮੇਰਾ। ਤੂੰ ਹੀ ਏ ਕਿਨਾਰਾ ਮੇਰਾ, ਤੂੰ ਹੀ ਏ ਸਹਾਰਾ ਮੇਰਾ। ਤੂੰ ਹੀ ਏ ਕਿਨਾਰਾ ਮੇਰਾ, ਤੂੰ ਹੀ ਏ ਸਹਾਰਾ ਮੇਰਾ। ਤੂੰ ਹੀ ਏ ਕਿਨਾਰਾ ਮੇਰਾ, ਤੂੰ ਹੀ ਏ ਸਹਾਰਾ ਮੇਰਾ। ਤੇਰੇ ਕੋਲ ਸਭ ਦਾਤਾ, ਜੱਗ ਤੋਂ ਕੀ ਲੈਣਾ ਦਾਤਾ। ਤੇਰੇ ਕੋਲ ਸਭ ਦਾਤਾ, ਜੱਗ ਤੋਂ ਕੀ ਲੈਣਾ ਦਾਤਾ। ਤੇਰਾ ਜੀ ਮੈਂ ਹੋ ਤੇਰਾ ਹੋ ਕੇ ਰਹਿਣਾ ਦਾਤਾ, ਤੇਰਾ ਜੀ ਮੈਂ ਹੋ ਗਿਆ, ਤੇਰਾ ਹੋ ਕੇ ਰਹਿਣਾ ਦਾਤਾ। ਵਿਸ਼ਿਆਂ ਵਿਕਾਰਾਂ ਕੋਲੋਂ ਰੱਖੀ ਤੂੰ ਬਚਾ ਕੇ ਮੈਨੂੰ, ਵਿਸ਼ਿਆਂ ਵਿਕਾਰਾਂ ਕੋਲੋਂ ਰੱਖੀ ਤੂੰ ਬਚਾ ਕੇ ਮੈਨੂੰ, ਹਰ ਪਲ ਆਪਣੇ ਆ ਚਰਨਾਂ ਨਾਲ ਲਾ ਕੇ ਮੈਨੂੰ, ਹਰ ਪਲ ਆਪਣੇ ਆ ਚਰਨਾਂ ਨਾਲ ਲਾ ਕੇ ਮੈਨੂੰ। ਜਾਣਦਾ ਤੂੰ ਸਭ ਗੱਲਾਂ, ਜਾਣਦਾ ਤੂੰ ਸਭ ਗੱਲਾਂ, ਬੋਲ ਕੇ ਕੀ ਲੈਣਾ ਦਾਤਾ, ਤੇਰਾ ਜੀ ਮੈਂ ਹੋ ਗਿਆ, ਤੇਰਾ ਹੋ ਕੇ ਰਹਿਣਾ ਦਾਤਾ, ਤੇਰਾ ਜੀ ਮੈਂ ਹੋ ਗਿਆ, ਤੇਰਾ ਹੋ ਕੇ ਰਹਿਣਾ ਦਾਤਾ। ਲਿਖਦਾ ਹੈ ਦਾਸ ਦਵਿੰਦਰ, ਸਤਿਗੁਰ ਜੀ ਲਿਖਾਵੇ ਆਪੇ। ਲਿਖਦਾ ਹੈ ਦਾਸ ਦਵਿੰਦਰ, ਸਤਿਗੁਰ ਜੀ ਲਿਖਾਵੇ ਆਪੇ। ਜਦ ਦਾ ਏ ਹੋਇਆ ਤੇਰਾ, ਮੁੱਕ ਗਏ ਨੇ ਸਾਰੇ ਸਿਆਪੇ। ਜਦ ਦਾ ਏ ਹੋਇਆ ਤੇਰਾ, ਮੁੱਕ ਗਏ ਨੇ ਸਾਰੇ ਸਿਆਪੇ। ਮੇਰੇ ਗਲ ਪਾ ਦਿੱਤਾ, ਮੇਰੇ ਗਲ ਪਾ ਦਿੱਤਾ ਨਾਮ ਦਾ ਅਮੋਲਕ ਗਹਿਣਾ, ਤੇਰਾ ਜੀ ਮੈਂ ਹੋ ਗਿਆ, ਤੇਰਾ ਹੋ ਕੇ ਰਹਿਣਾ ਦਾਤਾ, ਤੇਰਾ ਜੀ ਮੈਂ ਹੋ ਗਿਆ, ਤੇਰਾ ਹੋ ਕੇ ਰਹਿਣਾ ਦਾਤਾ। ਤੇਰੇ ਦਰ ਚੌਖਟ ਤੇ ਸਦਾ ਬੈਠੇ ਰਹਿਣਾ ਦਾਤਾ, ਤੇਰੇ ਦਰ ਚੌਖਟ ਤੇ ਸਦਾ ਬੈਠੇ ਰਹਿਣਾ ਦਾਤਾ, ਤੇਰਾ ਜੀ ਮੈਂ ਹੋ ਗਿਆ, ਤੇਰਾ ਜੀ ਮੈਂ ਹੋ ਗਿਆ, ਤੇਰਾ ਜੀ ਮੈਂ ਹੋ ਗਿਆ, ਤੇਰਾ ਹੋ ਕੇ ਰਹਿਣਾ ਦਾਤਾ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਬੋਲੇ ਸੋ ਨਿਰਭੈ ਸਤਿਗੁਰ ਸਵਾਮੀ ਸਰਵਨਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ।
ਸੋ ਬਹੁਤ ਬਹੁਤ ਧੰਨਵਾਦ। ਬੇਨਤੀ ਕਰਦੇ ਹਾਂ ਅਨੰਤਾ ਭਾਵਨਾ ਬਿਰਦੀ ਮਹਾਰਾਜ ਜੀ ਦੇ ਪਾਵਨ ਦਰਬਾਰ ਦੀ ਮਹਿਮਾ ਉਹ ਆਪ ਸੰਗਤਾਂ ਨੂੰ ਸਰਵਣ ਕਰਾਉਣਗੇ। ਬਹੁਤ ਹੀ ਪਿਆਰੀ ਬੱਚੀ ਅਨੰਤਾ ਤੇ ਭਾਵਨਾ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਜ਼ਰੂਰੀ ਬੇਨਤੀ ਆ ਸੇਵਾਦਾਰਾਂ ਦੇ ਚਰਨਾਂ 'ਚ, ਜਿਨ੍ਹਾਂ ਨੇ ਸ਼ਾਮ ਤੱਕ ਡੇਰੇ ਰਹਿਣਾ ਹੁੰਦਾ ਆ, ਉਹਨਾਂ ਦੇ ਚਰਨਾਂ 'ਚ ਕਿਰਪਾ ਕਰਕੇ ਬੇਨਤੀ ਆ, ਜਿਹੜੇ ਸਾਈਕਲ ਸਟੈਂਡ ਤੇ ਬਾਹਰ ਸੇਵਾਦਾਰਾਂ ਦੀਆਂ ਸੇਵਾਵਾਂ ਲੱਗੀਆਂ ਨੇ, ਉਥੋਂ ਆਪਣੇ ਵਾਹਨ ਜਾਂ ਬਾਈਕਲ ਮੋਟਰਸਾਈਕਲ ਲਿਆ ਕੇ ਕਿਰਪਾ ਕਰਕੇ ਅੰਦਰਲੇ ਸਟੈਂਡ ਤੇ ਲਗਾ ਲਿਆ ਕਰੋ। ਫਿਰ ਸੇਵਾਦਾਰਾਂ ਨੂੰ ਕਾਫੀ ਰਾਤ ਤੱਕ ਇੱਥੇ ਹੀ ਬੈਠਣਾ ਪੈਂਦਾ ਆ। ਆਓ ਮਹਾਰਾਜ ਜੀ ਦੀ ਮਹਿਮਾ ਸਰਵਣ ਕਰੀਏ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਸਤਨਾਮ ਸਤਨਾਮ।